ਲੋਕ ਸਭਾ ਚੋਣਾਂ ਦੇ ਆਖਰ ਪੜਾਅ ਦੀਆਂ ਵੋਟਾਂ ਫਸਟ ਜੂਨ ਨੂੰ ਹੋਣ ਜਾ ਰਹੀਆਂ ਹੈ ਤੇ ਗਰਮੀ ਵੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਪੰਜਾਬ, ਹਿਮਾਚਲ ਤੇ ਚੰਡੀਗੜ੍ਹ ਦੇ ਵਿੱਚ ਇਹ ਵੋਟਾਂ ਪੈਣੀਆਂ। ਸੋ ਅਸੀਂ ਵੋਟ ਕਾਸਟ ਕਰਨ ਤੋਂ ਪਹਿਲਾਂ ਇਹ ਸੋਚਦੇ ਹਾਂ ਕਿ ਗਰਮੀ ਬਹੁਤ ਜ਼ਿਆਦਾ, ਛੱਡ ਦਈਏ। ਨਹੀਂ, Election ਕਮਿਸ਼ਨ ਆਫ ਇੰਡੀਆ ਨੇ, ਯਾਨੀ Election ਅਧਿਕਾਰੀ ਪੰਜਾਬ ਨੂੰ ਇੱਕ ਬਹੁਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈ ਤੇ Election ਅਧਿਕਾਰੀ ਪੰਜਾਬ ਨੇ ਮੈਟਾ ਦੇ ਨਾਲ ਮਿਲ ਕੇ ਇਸ ਸੁਵਿਧਾ ਦਾ ਹੱਲ ਕੱਢ ਲਿਆ। ਹੁਣ ਸਾਨੂੰ ਇਹ ਪਤਾ ਲੱਗੇਗਾ ਕਿ ਸਾਡੀ ਕਤਾਰ ਕਿੱਡੀ ਕੁ ਵੱਡੀ ਹੈ, ਕਤਾਰ 'ਚ ਕਿੰਨੇ ਕੁ ਜਣੇ ਹੈ ਅਤੇ ਸਾਡਾ ਬੂਥ ਲੋਕੇਸ਼ਨ ਕਿਹੜਾ ਹੈ, ਸਾਡੇ ਘਰ ਦੇ ਨੇੜੇ ਹੈ ਜਾਂ ਦੂਰ ਹੈ। ਪੂਰੀ ਜਾਣਕਾਰੀ ਸਾਨੂੰ ਤਸੱਲੀ ਬਖਸ਼ ਹੋਏਗੀ। ਇਹਦੀ ਪੂਰੀ ਜਾਣਕਾਰੀ ਤੁਹਾਨੂੰ ਡਿਟੇਲ ਵਾਈਜ਼ ਸਾਂਝੀ ਕਰਾਂਗੇ। ਇਹ ਸਭ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਤੇ ਘਰ ਬੈਠੇ ਫ੍ਰੀ ਆਫ ਕਾਸਟ ਸਰਕਾਰੀ ਨੌਕਰੀ ਦੀ ਤਿਆਰੀ ਕਰਨ ਦੇ ਲਈ, ਚਾਹੇ ਤੁਸੀਂ U P S C, S S C, P C S, Punjab police, ਚਾਹੇ P triple S B clerk, labour inspector ਦੇ ਨਾਲ ਨਾਲ ਹਰਿਆਣਾ ਦੇ ਪੇਪਰਾਂ ਦੀ ਤਿਆਰੀ, ਹਿਮਾਚਲ ਦੇ ਪੇਪਰਾਂ ਦੀ ਤਿਆਰੀ, ਚੰਡੀਗੜ੍ਹ ਦੇ ਪੇਪਰਾਂ ਦੀ ਤਿਆਰੀ ਤੇ ਚਾਹੇ ਰੇਲਵੇ ਦੀ ਤਿਆਰੀ ਕਰਨਾ ਚਾਹੁੰਦੇ ਹੋ, gillz mentor ਈ ਲਰਨਿੰਗ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ। ਬਿਲਕੁਲ ਫ੍ਰੀ ਆਫ ਕਾਸਟ ਤੁਸੀਂ ਤਿਆਰੀ ਕਰ ਲਓਗੇ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਟੈਲੀਗ੍ਰਾਮ ਦਾ ਲਿੰਕ ਦਿੱਤਾ, ਜਿਹਨੂੰ ਜੁਆਇਨ ਕਰ ਲਿਓ, ਜਿੱਥੇ ਤੁਹਾਨੂੰ ਸਟੱਡੀ ਨੋਟਸ ਬਿਲਕੁਲ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤੇ ਜਾਂਦੇ ਆ। ਪੰਜਾਬ ਦੇ ਵਿੱਚ ਵੋਟਰਾਂ ਨੂੰ ਨਹੀਂ ਲੱਗਣਾ ਪਏਗਾ ਲਾਈਨ ਦੇ ਵਿੱਚ। ਵੋਟਰ ਕਿਊ ਇਨਫੋਰਮੇਸ਼ਨ ਸਿਸਟਮ ਤੇ ਤੁਸੀਂ ਦੇਖ ਸਕਦੇ ਹੋ ਆਪਣੀ ਪੂਰੀ ਜਾਣਕਾਰੀ। ਇਹ ਜਾਣਕਾਰੀ WhatsApp ਰਾਹੀਂ ਤੁਹਾਨੂੰ ਭੇਜੀ ਜਾਏਗੀ। ਲੋਕੇਸ਼ਨ ਵਾਈਜ਼ ਆਪਸ਼ਨ ਚੁਣਨ ਤੋਂ ਬਾਅਦ ਤੁਹਾਨੂੰ ਪੂਰੀ ਜਾਣਕਾਰੀ ਡਿਟੇਲ ਵਾਈਜ਼, ਯਾਨੀ ਇਹ ਸੁਵਿਧਾ ਦੇਣ ਦੇ ਵਿੱਚ Election ਅਧਿਕਾਰੀਆਂ ਵੱਲੋਂ ਸੁਵਿਧਾ ਜਾਣਕਾਰੀ ਕੀਤੀ ਗਈ ਹੈ। ਪਹਿਲੀ ਜੂਨ ਨੂੰ ਤੁਸੀਂ ਸਭ ਜਾਣਦੇ ਹੋ ਕਿ ਮਤਦਾਨ ਹੋਣਾ ਹੈ ਤੇ ਮਤ ਕਰਨਾ ਸਭ ਦਾ ਅਧਿਕਾਰ ਹੈ। ਤੁਸੀਂ ਸਾਰਿਆਂ ਨੇ ਮਤ ਵੀ ਕਰਨਾ ਹੈ। ਪੋਲਿੰਗ ਬੂਥਾਂ ਤੇ ਜਾ ਕੇ ਆਪਾਂ ਲਾਈਨਾਂ ਦੇ ਵਿੱਚ ਖੜਦੇ ਹਾਂ, ਧੁੱਪ ਵੀ ਲੱਗੇਗੀ, ਤਾਂ ਫਿਰ ਅਸੀਂ ਇਹ ਸਭ ਤਕਨੀਕ ਦੀ ਵਜ੍ਹਾ ਨਾਲ ਜਾਣ ਸਕਾਂਗੇ ਘਰ ਬੈਠੇ ਕਿ ਕੀ ਸਾਡੀ ਲਾਈਨ ਕਿੱਡੀ ਕੁ ਵੱਡੀ ਹੈ ਤੇ ਇਨਫੋਰਮੇਸ਼ਨ ਸਿਸਟਮ ਦੇ ਆਧਾਰ ਤੇ ਸਾਨੂੰ ਪੂਰੀ ਜਾਣਕਾਰੀ ਮਿਲੇਗੀ। ਸਭ ਤੋਂ ਪਹਿਲਾਂ ਤੁਸੀਂ ਇੱਕ ਮੋਬਾਈਲ ਨੰਬਰ ਹੈ, ਜਿਸ ਦਾ ਨੰਬਰ ਮੇਰੀ ਸਕਰੀਨ ਤੇ ਆ ਰਿਹਾ ਹੈ ਸੱਤ ਚਾਰ ਚਾਰ ਸੱਤ ਚਾਰ ਚਾਰ ਸੱਤ ਦੋ ਇੱਕ ਸੱਤ, ਤੇ ਤੁਸੀਂ ਟਾਈਪ ਕਰਨਾ ਹੈ ਵੋਟ। ਜਿੱਦਾਂ ਹੀ ਵੋਟ ਟਾਈਪ ਕਰੋਗੇ ਤਾਂ ਤੁਹਾਡੇ ਕੋਲੇ ਇੱਕ ਮੈਸੇਜ ਆਏਗਾ। ਉਸ ਮੈਸੇਜ ਦੇ ਵਿੱਚ ਪ੍ਰੋਸੀਡ ਲਿਖਿਆ ਆਏਗਾ। ਪ੍ਰੋਸੀਡ ਤੇ ਤੁਸੀਂ ਕਲਿੱਕ ਕਰੋਗੇ ਤਾਂ ਲੋਕੇਸ਼ਨ ਵਾਈਜ਼ ਤੇ ਬੂਥ ਵਾਈਜ਼ ਸਕਰੀਨ ਤੁਹਾਨੂੰ ਆਏਗਾ। ਲੋਕੇਸ਼ਨ ਵਾਈਜ਼ ਤੇ ਜਿੱਦਾਂ ਹੀ ਤੁਸੀਂ ਟੈਪ ਕਰੋਗੇ ਤਾਂ ਤੁਹਾਨੂੰ ਇੱਥੇ ਵੋਟਰ ਦੀ ਆਪਣੀ ਲੋਕੇਸ਼ਨ ਸ਼ੇਅਰ ਕਰਨੀ ਪਏਗੀ। ਤੁਹਾਡੇ ਘਰ ਦੇ ਨੀਅਰੈਸਟ ਤੁਹਾਨੂੰ ਦੱਸ ਦਿੱਤਾ ਜਾਏਗਾ, ਮੋਬਾਈਲ ਸਕਰੀਨ ਤੇ ਆ ਜਾਏਗਾ ਕਿ ਬੂਥ ਤੁਹਾਡੇ ਪੋਲਿੰਗ ਬੂਥਾਂ ਦੀ ਸੂਚੀ ਆਏਗੀ ਤੇ ਤੁਸੀਂ ਆਪਣੇ ਪੋਲਿੰਗ ਬੂਥ ਦੀ ਸੂਚੀ ਨੂੰ ਸਿਲੈਕਟ ਕਰਨਾ ਹੈ। ਸਿਲੈਕਟ ਕਰਨ ਤੋਂ ਬਾਅਦ ਤੁਹਾਡੇ ਕੋਲੇ ਇੱਕ ਹੋਰ ਆਪਸ਼ਨ ਆਏਗਾ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੀ ਤੁਹਾਡੇ ਕੋਲੇ ਇੱਥੇ ਲਾਈਨ ਦੇ ਵਿੱਚ ਲੋਕ ਖੜੇ ਨੇ ਤੇ ਕਿੰਨੀ ਦੂਰ ਤੁਸੀਂ ਬੈਠੇ ਹੋ, ਕਦੋਂ ਤੁਸੀਂ ਜਾ ਕੇ ਵੋਟ ਆਪਣੀ ਕਾਸਟ ਕਰ ਸਕਦੇ ਹੋ। ਦੂਸਰਾ ਸਾਡੇ ਕੋਲੇ ਆਉਂਦਾ ਬੂਥ ਵਾਈਜ਼ ਆਪਸ਼ਨ ਚੁਣਨ ਦਾ ਸਮਾਧਾਨ। ਸਿਬਿਨ ਸੀ ਨੇ ਦੱਸਿਆ ਹੈ ਕਿ ਦੂਸਰਾ ਆਪਸ਼ਨ ਯਾਨੀ ਬੂਥ ਵਾਈਜ਼ ਚੁਣਦਾ ਹੈ ਤਾਂ ਪੰਜਾਬ ਰਾਜ ਦੇ ਵਿੱਚ ਬੈਠੇ ਹੋਏ ਸਾਰੇ ਲੋਕਾਂ ਨੂੰ ਇੱਕ ਆਪਸ਼ਨ ਆਏਗਾ ਕਿ ਤੁਸੀਂ ਪੰਜਾਬ ਦੇ ਵਿੱਚੋਂ ਤਾਂ ਇੱਕ ਟੈਪ ਕਰੋ। ਜਿੱਦਾਂ ਹੀ ਤੁਸੀਂ ਇੱਕ ਪ੍ਰੋਸੀਡ ਕਰੋਗੇ ਤਾਂ ਤੁਹਾਡੇ ਕੋਲੇ ਆ ਜਾਏਗਾ ਤੁਸੀਂ ਕਿਸ ਪੰਜਾਬ ਦੇ ਤੇਈ ਜ਼ਿਲ੍ਹਿਆਂ ਚੋਂ ਕਿਹੜੇ ਜ਼ਿਲ੍ਹੇ ਦੇ ਵਿੱਚ ਬੈਠੇ ਹੋ। ਫਿਰ ਉਸ ਤੋਂ ਬਾਅਦ ਤੁਹਾਡੀ ਤਹਿਸੀਲ ਆ ਜਾਏਗੀ, ਤਹਿਸੀਲ ਤੋਂ ਬਾਅਦ ਤੁਹਾਡਾ ਬੂਥ ਨੰਬਰ ਆ ਜਾਏਗਾ, ਤਾਂ ਬੂਥ ਨੰਬਰ ਦੇ ਸੰਬੰਧਿਤ ਪੂਰੀ ਜਾਣਕਾਰੀ ਤੁਹਾਨੂੰ ਭਰਨੀ ਪਏਗੀ, ਤਾਂ ਤੁਹਾਨੂੰ ਇਹ ਪਤਾ ਲੱਗ ਜਾਏਗਾ ਕਿ ਵੋਟ ਦੇਣ ਤੋਂ ਪਹਿਲਾਂ ਖੜੇ ਵੋਟਰਾਂ ਦੀ ਗਿਣਤੀ ਕਿੰਨੀ ਹੈ, ਆਖਰ ਸਾਨੂੰ ਕਦੋਂ ਜਾਣਾ ਚਾਹੀਦਾ ਹੈ। ਇਹ ਜਾਣਕਾਰੀ ਤੁਹਾਨੂੰ ਲਗਾਤਾਰ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਸੋ that ਇਸ ਜਾਣਕਾਰੀ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਇਹ ਜਾਣਕਾਰੀ ਬਹੁਤ ਜ਼ਿਆਦਾ ਜ਼ਰੂਰੀ ਹੈ ਪੜ੍ਹੇ ਲਿਖੇ ਵਰਗ ਨੂੰ। ਖਾਸ ਤੌਰ ਤੇ ਅਸੀਂ ਐਜੂਕੇਸ਼ਨਲ ਪਲੇਟਫਾਰਮ ਤੋਂ ਇਹ ਖਾਸ ਤੌਰ ਤੇ ਬੇਨਤੀ ਕਰਦੇ ਹਾਂ ਕਿ ਸਾਨੂੰ ਐਜੂਕੇਟਿਡ ਪੀਪਲ ਨੂੰ ਸਾਰਿਆਂ ਨੂੰ, ਦੂਸਰਿਆਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ ਹੈ ਕਿ ਵੋਟ ਦਾ ਅਧਿਕਾਰ ਸਾਰਿਆਂ ਕੋਲੇ ਹੈ, ਵੋਟ ਆਪਣੀ ਜ਼ਰੂਰ ਕਾਸਟ ਕਰੋ। ਕਿਤੇ ਵੀ ਬੈਠੇ ਹੋ, ਕਿਤੇ ਵੀ ਖੜੇ ਹੋ, ਟਾਈਮ ਕੱਢੋ ਇੱਕ ਦਿਨ ਤੁਸੀਂ ਆਪਣੇ ਅਧਿਕਾਰ ਦੇ ਲਈ, ਕਿਉਂਕਿ ਪੰਜ ਸਾਲ ਤੁਸੀਂ ਇਹ ਡਿਸਾਈਡ ਕਰਨਾ ਹੈ ਕਿ ਤੁਹਾਡਾ ਭਵਿੱਖ ਤੁਹਾਡੇ ਲਈ ਸੁਰੱਖਿਅਤ ਕੌਣ ਕਰ ਸਕਦਾ ਹੈ। ਸੋ that ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ।